ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਭੈਣੋ, ਅੱਜ ਆਪਾਂ ਨਾ ਸੂਟ ਤਿਆਰ ਕਰਵਾਏ ਸੀਗੇ ਆਪਦੇ, ਤੇ ਆਪਾਂ ਸੋਚਿਆ ਕਿ ਚਲੋ ਭੈਣਾਂ ਦੇ ਨਾਲ ਥੋੜੀ ਜਿਹੀ ਡਿਸਕਸ ਕਰਦੇ ਹਾਂ ਆਪਾਂ ਤੇ ਦੱਸਦੇ ਹਾਂ ਤੁਹਾਨੂੰ ਸੂਟਾਂ ਦੇ ਬਾਰੇ। ਤੇ ਤੁਸੀਂ ਕਿਵੇਂ ਅੱਜ ਕੱਲ੍ਹ ਆਪਾਂ ਜਾਂਦੇ ਹਾਂ ਬੁਟੀਕਾਂ ਤੇ, ਹਨਾ, ਬੁਟੀਕਾਂ ਵਾਲੇ ਬਹੁਤ ਜ਼ਿਆਦਾ ਮਹਿੰਗਾ ਲਾਉਂਦੇ ਆ ਕੱਪੜਾ, ਤੇ ਤੁਸੀਂ ਖੁਦ ਤਿਆਰ ਕਰਵਾ ਸਕਦੇ ਹੋ। ਤੇ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਕਿਸ ਤਰੀਕੇ ਦੇ ਨਾਲ ਤੁਸੀਂ ਘੱਟ ਪੈਸਿਆਂ ਦੇ ਵਿੱਚ ਵਧੀਆ ਸੂਟ ਰੈਡੀ ਕਰਵਾ ਸਕਦੇ ਹੋ। ਤੇ ਚਲੋ ਜੀ, ਦਿਖਾਉਂਦੇ ਹਾਂ ਆਪਾਂ ਤੁਹਾਨੂੰ। ਆਹ ਦੇਖੋ ਜੀ, ਆਪਾਂ ਸੂਟ ਰੈਡੀ ਕਰਵਾਇਆ। ਇਹ ਨਾ ਪ੍ਰੈਸ ਕਰਨ ਵਾਲਾ ਸੀਗਾ, ਇਗਨੋਰ ਕਰਿਓ। ਆਹ ਦੇਖੋ ਜੀ, ਆਪਾਂ ਕਢਾਈ ਕਰਵਾਈ ਆ ਤੇ ਗਲਾ ਇਦਾਂ ਡਿਜ਼ਾਈਨਿੰਗ ਵਾਲਾ ਇਸ ਤਰੀਕੇ ਦਾ, ਤੇ ਬਾਜੂ ਦੇ ਉੱਪਰ ਵੀ ਇਦਾਂ ਇਹ ਫਲਾਵਰ ਬਣਿਆ ਹੋਇਆ, ਤੇ ਨੀਚੇ ਆਪਾਂ ਇਹਦੀ ਆ ਪੱਟੀ ਲਵਾਈ ਹੈ। ਦੇਖੋ ਜੀ, ਅੱਜ ਕੱਲ੍ਹ ਬਹੁਤ ਟ੍ਰੈਂਡ ਆ ਇਸ ਚੀਜ਼ ਦਾ, ਜੋ ਆ ਫੋਲਡ ਕਰਕੇ ਆ ਪੱਟੀ ਲਾਉਂਦੇ ਆ। ਤੇ ਕਢਾਈ ਦੇਖੋ ਜੀ, ਤੇ ਕੱਪੜਾ ਹੈਗਾ ਏ ਸ਼ਿਮਰ, ਇਹ ਸ਼ਿਮਰ ਦਾ ਸੂਟ ਹੈ। ਇਹ ਵਾਲੀ ਸ਼ਿਮਰ ਹੈ ਜਿਹੜੀ, ਇਹ ਵੈਸੇ ਕਾਫੀ ਵੈਰਾਈਟੀ ਦੇ ਵਿੱਚ ਸ਼ਿਮਰ ਆ ਰਹੀ ਹੈ, ਤੇ ਪਰ ਇਹ ਵਾਲਾ ਜਿਹੜਾ ਕੱਪੜਾ ਹੈ ਇਹ ਵਧੀਆ ਚ ਸ਼ਿਮਰ ਆ, ਤੇ ਇਹ ਨਾ ਤਾਂ ਖਰਾਬ ਹੋਵੇ। ਮੈਂ ਪਹਿਲਾਂ ਵੀ ਇੱਕ ਸੂਟ ਇਹਦੇ ਨਾਲ ਰੈਡੀ ਕੀਤਾ ਸੀ ਆ, ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦਾ, ਛਿੱਜਦਾ ਨਹੀਂ ਗਾ ਬਿਲਕੁਲ ਵੀ। ਆ ਨਹੀਂ ਤਾਂ ਇੱਥੋਂ ਛਿੱਜ ਜਾਂਦੇ ਆ ਕੱਪੜੇ। ਆਪਾਂ ਜਿੱਦਾਂ ਕਹਿ ਦਿੰਨੇ ਆ ਕਿ ਆਪਾਂ ਨੈਚੁਰਲ ਕਰੇਪ ਦਾ ਸੂਟ ਲੈ ਲਈਏ ਨਾ, ਤੇ ਉਹ ਜੇ ਤਾਂ ਆਪਾਂ ਮਹਿੰਗੇ ਵਾਲੀ ਲਵਾਂਗੇ ਤਾਂ ਠੀਕ ਹੈ, ਜੇ ਥੋੜੀ ਸਸਤੇ ਵਾਲੀ ਲੈ ਲਈਏ, ਨਾਰਮਲ ਰੇਂਜ ਵਾਲੀ, ਉਹ ਛਿੱਜ ਜਾਂਦਾ ਹੈ ਕੱਪੜਾ। ਤੇ ਇਹਨੂੰ ਤੁਸੀਂ ਜਿੱਦਾਂ ਮਰਜ਼ੀ ਧੋ ਕੇ ਹੰਢਾਓ, ਘਰੇ ਧੋਵੋ, ਤੇ ਬਿਲਕੁਲ ਵੀ ਖਰਾਬ ਨਹੀਂ ਹੁੰਦਾ, ਇਹ ਛਿੱਜਦਾ ਨਹੀਂਗਾ। ਤੇ ਆਹ ਆਪਾਂ ਦੁਪੱਟਾ ਲਾਇਆ ਇਹਦੇ ਨਾਲ, ਇਹ ਹੈਗਾ ਪਿਓਰ ਚਨੂਨ ਦਾ ਦੁਪੱਟਾ, ਤੇ ਆਹ ਆਪਾਂ ਲੇਸ ਲਾਈ ਇਹਦੇ ਨਾਲ। ਆਹ ਵੀ ਦੁਪੱਟਾ ਵੀ ਕਰਨ ਵਾਲਾ ਸੀ, ਪ੍ਰੈਸ ਕਰਨ ਵਾਲਾ। ਆਹ ਦੇਖੋ ਜੀ, ਤੇ ਇਹ ਤੁਸੀਂ ਵੈਸੇ ਬੁਟੀਕ ਤੇ ਜਾਓਗੇ ਤਾਂ ਤੁਹਾਨੂੰ ਬਹੁਤ ਜ਼ਿਆਦਾ ਮਹਿੰਗਾ ਲਾਉਣਗੇ, ਤੇ ਤੁਸੀਂ ਖੁਦ ਕੱਪੜਾ ਖਰੀਦੋ, ਖੁਦ ਆਪਣੀ ਚੁਆਇਸ ਦੀ ਤੁਸੀਂ ਇਹਦੇ ਤੇ ਕੋਈ ਵੀ ਜੋ ਕਢਾਈ ਕਰਵਾਉਣੀ ਹੈ ਨਾ, ਵਰਕ ਕਰਵਾਉਣਾ, ਹੈਂਡ ਵਰਕ ਕਰਵਾਉਣਾ ਹੈ ਜਾਂ ਤੁਸੀਂ ਮਸ਼ੀਨ ਵਰਕ ਕਰਵਾਉਣਾ ਹੈ। ਆ ਦੇਖੋ ਜੀ, ਸਿੰਗਲ ਟਾਂਕੇ ਦਾ ਕੰਮ ਹੈ, ਬਹੁਤ ਸੋਹਣਾ ਕੰਮ ਕੀਤਾ ਹੋਇਆ ਆ, ਤੁਸੀਂ ਦੇਖ ਸਕਦੇ ਹੋ। ਦੇਖੋ ਜੀ, ਤੇ ਤੁਸੀਂ ਆਪਣੀ ਚੁਆਇਸ ਦੇ ਨਾਲ ਕਰਵਾ ਸਕਦੇ ਹੋ। ਤੇ ਜੇ ਤੁਸੀਂ ਜਾਂਦੇ ਹੋ, ਜਿੱਦਾਂ ਆਪਾਂ ਬੁਟੀਕ ਤੇ ਚਲੇ ਜਾਂਦੇ ਆ, ਉਹ ਆਪਾਂ ਨੂੰ ਕਹਿੰਦੇ ਆ ਦਸ ਹਜ਼ਾਰ ਦਾ, ਅੱਠ ਹਜ਼ਾਰ ਦਾ, ਤੇ ਇੰਨਾ ਇੰਨਾ ਪੈਸਾ ਬਰਬਾਦ ਹੁੰਦਾ ਏ। ਤੇ ਉਹਦਾ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਕਿਹੜਾ ਕੱਪੜਾ ਲੱਗਿਆ। ਤੇ ਆਪਾਂ ਥੋੜ੍ਹੀ ਜਿਹੀ ਕੱਪੜੇ ਬਾਰੇ ਖੁਦ ਨੌਲੇਜ ਲਈਏ। ਅੱਜ ਕੱਲ੍ਹ YouTube ਤੇ ਹਨਾ ਹਰ ਜਗ੍ਹਾ ਤੇ ਨੌਲੇਜ ਮਿਲਦੀ ਆ, ਆਹ ਕੱਪੜਾ ਏ, ਆਹ ਕੱਪੜਾ ਏ। ਤੇ ਤੁਸੀਂ ਆਪਣੇ ਖੁਦ ਰੈਡੀ ਕਰਵਾਇਆ ਕਰੋ ਭੈਣੋ ਸੂਟ। ਤੇ ਬਾਜ਼ਾਰ ਦੇ ਵਿੱਚ ਵੀ ਆਪਾਂ ਜਦੋਂ ਲੈ ਕੇ ਆਉਣੇ ਆ ਨਾ ਸੂਟ, ਤੇ ਉਹ ਦੁਕਾਨਾਂ ਵਾਲੇ ਜਿਹੜੇ ਸੂਟ ਹੁੰਦੇ ਆ ਉਹਨਾਂ ਦਾ ਕੀ ਹੋ ਜਾਂਦਾ। ਤੇ ਆਹ ਦੇਖੋ ਜੀ, ਆ ਉੱਪਰ ਨੂੰ ਪੈਨਲ ਜਾਂਦੇ ਆ ਦੋ, ਤੇ ਨੀਚੇ ਆ ਫਲਾਵਰ ਆ। ਤੇ ਆ ਦੇਖੋ ਜੀ ਕਿੰਨਾ ਪਿਆਰਾ ਵਰਕ ਆ। ਤੇ ਆਪਾਂ ਬਿਲਕੁਲ ਹੀ ਘੱਟ ਰੇਂਜ ਦੇ ਵਿੱਚ ਰੈਡੀ ਕਰਵਾਏ ਹੋਏ ਆ ਸੂਟ। ਤੇ ਉਹੀ ਗੱਲ ਆ ਵੀ ਜੇ ਤੁਸੀਂ ਆਹ ਦੇਖੋ ਜੀ, ਬਾਜੂ ਤੇ ਵੀ ਦੋਨੋਂ ਸਾਈਡ ਤੇ ਬਹੁਤ ਹੀ ਪਿਆਰਾ ਵਰਕ ਆ, ਖਰਾਬ ਨਹੀਂ ਹੋਵੇਗਾ ਬਿਲਕੁਲ ਵੀ। ਆ ਦੇਖੋ ਜੀ, ਏਦਾਂ ਦੂਰੋਂ ਏਦਾਂ ਇਹ ਹੈਂਡ ਵਰਕ ਜਿਵੇਂ ਕਰਵਾਇਆ ਹੁੰਦਾ ਨਾ, ਉਹਦੀ ਲੁੱਕ ਦਿੰਦਾ ਹੈ, ਪਰ ਇਹ ਹੈਂਡ ਵਰਕ ਨਹੀਂਗਾ, ਇਹ ਮਸ਼ੀਨ ਵਰਕ ਹੀ ਹੈ। ਤੇ ਪਰ ਇਹਦੀ ਲੁੱਕ ਹੈ ਜਿਹੜੀ, ਉਹ ਤੁਹਾਨੂੰ ਦੂਰੋਂ ਇਦਾਂ ਲੱਗੂ ਕਿ ਹੈਂਡ ਵਰਕ ਦਾ ਸੂਟ ਪਾਇਆ ਹੋਇਆ। ਤੇ ਬਹੁਤ ਹੀ ਪਿਆਰਾ ਤੇ ਬਿਲਕੁਲ ਵੀ ਖਰਾਬ ਨਹੀਂ, ਇੰਨੀ ਵਧੀਆ ਕਢਾਈ ਹੈ, ਬਹੁਤ ਜ਼ਿਆਦਾ। ਦੇਖੋ, ਬਹੁਤ ਜ਼ਿਆਦਾ ਵਧੀਆ ਕਢਾਈ ਹੈ ਤੇ ਆਪਾਂ ਬਹੁਤ ਹੀ ਘੱਟ ਰੇਂਜ ਦੇ ਵਿੱਚ ਆਪਾਂ ਰੈਡੀ ਕਰਵਾਇਆ ਹੋਇਆ। ਇਹ ਹੈਗਾ ਇਹ ਪੇਪਰ ਸਿਲਕ ਕੱਪੜਾ, ਇਹ ਵਾਲਾ ਪੇਪਰ ਸਿਲਕ ਦਾ। ਤੇ ਆਪਾਂ ਦੁਪੱਟਾ ਰੈਡੀ ਕੀਤਾ ਇਹਦੇ ਨਾਲ, ਰੂਬੀ ਸ਼ੇਡ ਦਾ ਦੁਪੱਟਾ ਹੈ। ਤੇ ਆਹ ਵਿੱਚ ਲਾਈਨਾਂ ਆਪਾਂ ਇਹਦੀਆਂ ਲਗਵਾ ਲਈਆਂ, ਗੋਟਾ ਪੱਟੀ ਵਾਲੀਆਂ ਲਾਈਨਾਂ, ਤੇ ਆਪਾਂ ਲੇਸ ਲਗਾਤੀ। ਤੇ ਬਹੁਤ ਹੀ ਪਿਆਰਾ ਹੈ ਆਹ ਵਾਲਾ ਦੁਪੱਟਾ, ਮੇਰਾ ਫੇਵਰੇਟ, ਮੈਨੂੰ ਬੜਾ ਪਿਆਰਾ ਲੱਗਦਾ। ਰੂਬੀ ਸ਼ੇਡ ਦਾ ਦੁਪੱਟਾ ਹੈ। ਤੇ ਜਦੋਂ ਆਪਾਂ ਲਿਆ ਹੁੰਦਾ ਨਾ, ਇਦਾਂ ਦੇ ਦੁਪੱਟੇ ਲਏ ਹੁੰਦੇ ਆ ਜੋ ਆਪਾਂ ਖੁਦ ਰੈਡੀ ਕਰਵਾਉਂਦੇ ਆ, ਤੇ ਇੱਕ ਸਰਦਾਰੀ ਜਿਹੀ ਲੁੱਕ ਹੁੰਦੀ ਆ। ਤੇ ਜੇ ਆਪਾਂ ਬਾਜ਼ਾਰ ਦੇ ਵਿੱਚੋਂ ਆਪਾਂ ਜਿਹੜਾ ਦੁਕਾਨਾਂ ਤੋਂ ਕੱਪੜਾ ਖਰੀਦ ਲੈਂਦੇ ਆ, ਚਲੋ ਆਪਾਂ ਇਹ ਨਹੀਂ ਆਂਹਦੇ ਵੀ ਕੱਪੜਾ ਨਹੀਂ ਵਧੀਆ ਨਹੀਂ ਹੁੰਦਾ, ਚਲੋ ਅੱਡ ਅੱਡ ਚੁਆਇਸ ਹੁੰਦੀ ਹਰ ਕਿਸੇ ਦੀ, ਪਰ ਉਹਦੇ ਨਾਲ ਨਾ ਇੱਕ ਉਹ ਜਿਵੇਂ ਆਪਾਂ ਦੇਖਦੇ ਆ ਵੀ ਹਰ ਕਿਸੇ ਦੇ ਹੀ, ਆਪਾਂ ਕਿਤੇ ਵੀ ਜਾਵਾਂਗੇ, ਪ੍ਰੋਗਰਾਮ ਤੇ ਗਏ ਆ, ਤੇ ਨਾਰਮਲੀ ਲੋਕਾਂ ਨੇ ਉਹੀ ਵੇਅਰ ਕੀਤੇ ਹੁੰਦੇ ਆ, ਕਿਉਂਕਿ ਦੁਕਾਨਾਂ ਤੇ ਜੇ ਆਪਾਂ ਖੁਦ ਲੈ ਕੇ ਸੂਟ ਰੈਡੀ ਕਰਵਾਵਾਂਗੇ, ਉਹ ਆਪਣਾ ਕਿਸੇ ਦੇ ਨਾਲ ਇੱਕ ਤਾਂ ਮੈਚ ਨਹੀਂ ਹੋਊਗਾ, ਤੇ ਵਧੀਆ ਇੱਕ ਰਾਇਲ ਜਿਹੀ ਲੁੱਕ ਮਿਲਦੀ ਹੈ ਉਹਦੇ ਨਾਲ। ਤੇ ਆਹ ਦੇਖੋ ਜੀ, ਕਿੰਨਾ ਪਿਆਰਾ ਦੁਪੱਟਾ ਲੱਗਦਾ ਏ, ਆਪਾਂ ਲੇਸ ਲਗਾ ਲਈ। ਇਹ ਆਪਣਾ ਹੈਗਾ ਸੈਮੀ ਦਾ, ਸੈਮੀ ਚਨੂਨ ਦਾ ਦੁਪੱਟਾ ਇਹ ਵਾਲਾ, ਪਰ ਇਹ ਵੀ ਬਹੁਤ ਵਧੀਆ ਸੈਮੀ ਚਨੂਨ ਆ। ਤੇ ਉਹ ਜਿਹੜਾ ਆਪਾਂ ਫਰੋਜੀ ਦਿਖਾਇਆ ਤੁਹਾਨੂੰ, ਉਹ ਵਾਲਾ ਪਿਓਰ ਚਨੂਨ ਦਾ ਦੁਪੱਟਾ ਹੈ। ਤੇ ਆਹ ਵਾਲਾ ਗੁੱਡੋ ਦਾ ਸੂਟ ਰੈਡੀ ਕੀਤਾ ਹੈ, ਗੁੜੀਆ ਦਾ। ਦੇਖੋ ਜੀ, ਇਹ ਤੇ ਲੇਸਸ ਵਗੈਰਾ ਲਗਾ ਕੇ, ਇਹ ਕੱਪੜਾ ਪਲੇਨ ਲੈ ਕੇ ਤੇ ਆਪਾਂ ਲੇਸਾਂ ਦੇ ਨਾਲ ਇਹ ਡਿਜ਼ਾਈਨ ਕਰਵਾਇਆ ਹੈ। ਤੇ ਆ ਦੇਖੋ ਜੀ, ਕਿੰਨੀ ਪਿਆਰੀ ਲੁੱਕ ਆਉਂਦੀ ਹੈ। ਇਹ ਲਵੈਂਡਰ ਸ਼ੇਡ ਆ, ਆ ਦੋਨੋਂ ਬਾਜੂ ਤੇ ਗਲੇ ਦਾ ਡਿਜ਼ਾਈਨ ਦੇਖੋ ਜੀ ਕਿੰਨਾ ਪਿਆਰਾ ਹੈ। ਤੇ ਆਹ ਘੇਰੇ ਤੇ ਆ, ਘੇਰੇ ਦਾ ਡਿਜ਼ਾਈਨ ਆ, ਆਪਾਂ ਨੀਚੇ ਗੁੰਮ ਵਾਲੀ ਲਗਾਈ ਹੋਈ ਹੈ ਲੇਸ। ਇਹਦੇ ਨਾਲ ਬਲੈਕ ਕਲਰ ਦਾ ਦੁਪੱਟਾ ਤੇ ਸਲਵਾਰ ਤਾਂ ਬਸ ਪਲੇਨ ਹੀ, ਇਹਦੇ ਨਾਲ ਕੁਛ ਨਹੀਂ ਕਰਵਾਇਆ। ਆਹ ਦੇਖੋ ਜੀ, ਇਹਦੇ ਨਾਲ ਵੀ ਲੇਸ ਲੱਗੀ ਹੋਈ ਹੈ ਮੋਤੀਆਂ ਜਿਹੀ ਵਾਲੀ। ਤੇ ਇਹ ਪਿਓਰ ਦਾ ਦੁਪੱਟਾ, ਸੈਮੀ ਪਿਓਰ ਦਾ। ਤੇ ਇਦਾਂ ਹੈਗਾ ਕਿ ਆਪਾਂ ਥੋੜੇ ਪੈਸਿਆਂ ਦੇ ਵਿੱਚ ਵਧੀਆ ਸੂਟ ਆਪਾਂ ਰੈਡੀ ਕਰਵਾ ਸਕਦੇ ਹਾਂ। ਤੇ ਜੇ ਆਪਾਂ ਥੋੜੀ ਜਿਹੀ ਖੇਚਲ ਹੁੰਦੀ ਤਾਂ ਹੈ ਜ਼ਰੂਰ, ਕਿ ਕਈ ਵਾਰ ਹੁੰਦਾ ਹੈ ਕਿ ਨਹੀਂ, ਪਹਿਲਾਂ ਕੱਪੜਾ ਖਰੀਦਣ ਜਾਵਾਂਗੇ, ਫਿਰ ਵਰਕ ਕਰਵਾਵਾਂਗੇ, ਤੇ ਇਦਾਂ ਕਰਕੇ ਆਪਾਂ ਨੂੰ ਕਈ ਵਾਰ ਲੱਗਦਾ ਹੈ ਕਿ ਨਹੀਂ, ਜ਼ਿਆਦਾ ਟਾਈਮ ਖਰਾਬ ਹੋਊਗਾ। ਤੇ ਪਰ ਤੁਸੀਂ ਦੇਖਿਓ ਬਣਵਾ ਕੇ ਸੂਟ ਭੈਣੋ, ਜੇ ਤੁਸੀਂ ਖੁਦ ਰੈਡੀ ਕਰਵਾਓਗੇ ਤਾਂ ਤੁਹਾਨੂੰ ਲੱਗੂਗਾ ਕਿ ਬਹੁਤ ਵਧੀਆ ਹੈ ਤੇ ਖਰਚਾ ਵੀ ਤੁਹਾਡਾ ਘੱਟ ਜਾਊਗਾ। ਜਿਹੜਾ ਤੁਸੀਂ ਬਣਿਆ ਬਣਾਇਆ ਸੂਟ ਚੱਕੋਗੇ ਬੁਟੀਕ ਵਗੈਰਾ ਤੋਂ, ਤੁਹਾਨੂੰ ਬਹੁਤ ਜ਼ਿਆਦਾ ਮਹਿੰਗਾ ਪਊਗਾ। ਤੇ ਮੈਂ ਤਾਂ ਤੁਹਾਨੂੰ ਇਹੀ ਸੁਜੈਸਟ ਕਰੂੰਗੀ ਕਿ ਤੁਸੀਂ ਖੁਦ ਰੈਡੀ ਕਰਵਾਇਆ ਕਰੋ, ਪਲੇਨ ਕੱਪੜਾ ਲੈ ਲਿਆ ਕਰੋ, ਫਿਰ ਉਹਦੇ ਤੇ ਆਪਣੀ ਚੁਆਇਸ ਦੀ ਕਢਾਈ ਕਰਵਾ ਕੇ, ਆਪਣੀ ਚੁਆਇਸ ਦਾ ਹੀ ਦੁਪੱਟਾ ਲੈ ਕੇ, ਲੇਸ ਵਗੈਰਾ ਲਗਾ ਕੇ ਉਹਨੂੰ, ਤੇ ਫਿਰ ਤੁਸੀਂ ਸੂਟ ਰੈਡੀ ਕਰਵਾਇਆ ਕਰੋ, ਤੇ ਬਹੁਤ ਹੀ ਸੋਹਣੇ ਲੱਗਦੇ, ਇੱਕ ਰਾਇਲ ਜਿਹੀ ਲੁੱਕ ਆਉਂਦੀ ਆ। ਤੇ ਜੇ ਆਪਾਂ ਦੁਕਾਨਾਂ ਤੋਂ ਤਾਂ ਫਿਰ ਉਹ ਨਾਰਮਲ ਸਾਰੇ ਲੋਕਾਂ ਨੇ ਉਹੀ ਪਾਏ ਹੀ ਹੁੰਦੇ ਆ, ਉਸ ਟਾਈਪ ਦੇ ਹੋ ਜਾਂਦੇ ਆ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਓਕੇ ਜੀ, ਧੰਨਵਾਦ।